Punjab ਦੇ ਵਿੱਚ ਚਾਈਨਾ ਡੋਰ ਦਾ ਹਜੇ ਵੀ ਮਾਮਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਪਾਸੇ ਜਿੱਥੇ ਪ੍ਰਸ਼ਾਸਨ ਦੇ ਵੱਲੋਂ ਕਈ ਸਖਤ ਕਦਮ ਚੁੱਕੇ ਜਾ ਰਹੇ ਨੇ, ਪਰ ਦੂਸਰੇ ਪਾਸੇ ਹਜੇ ਵੀ ਕਈ ਅਜਿਹੇ ਲੋਕ ਨੇ ਕਿ ਜਿਹੜੇ ਆਮ ਲੋਕਾਂ ਦੇ ਨਾਲ ਜਾਨਵਰ ਪੰਛੀਆਂ ਦੀ ਮੌਤ ਦਾ ਕਾਰਨ ਬਣਦੇ ਪਏ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਉੱਲੂ ਦਰਖਤ ਉੱਪਰ ਚਾਈਨਾ ਡੋਰ ਵਿੱਚ ਫਸਿਆ ਹੋਇਆ ਲਟਕ ਰਿਹਾ ਸੀ ਅਤੇ ਤੜਫਦਾ ਪਿਆ ਸੀ, ਜਿਸ ਨੂੰ ਕਿ ਲੁਧਿਆਣਾ C.I.D ਵਿਭਾਗ ਵਿੱਚ ਤਾਇਨਾਤ ਮੁਲਾਜ਼ਮਾਂ ਦੇ ਵੱਲੋਂ ਰੈਸਕਿਊ ਕਰਕੇ ਬਚਾਇਆ ਗਿਆ। ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਇਹਨਾਂ ਦੀ ਤਾਰੀਫ ਕੀਤੀ ਜਾ ਰਹੀ ਹੈ ਅਤੇ ਜਿਹੜੇ ਚਾਈਨਾ ਡੋਰ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਵਰਜਿਆ ਜਾ ਰਿਹਾ ਹੈ।
ਥਾਪਰ ਸਾਹਿਬ, ਇੱਕ ਜਿਹੜਾ ਦੇਖਿਆ ਕੱਲ C.I.D ਮੁਲਾਜ਼ਮਾਂ ਨੇ ਤੁਹਾਨੂੰ ਉੱਲੂ ਜੀ ਇੱਕ ਰੱਖਿਆ ਜਦੋਂ ਰੈਸਕਿਊ ਕੀਤਾ ਸੀ, ਉਹਦਾ ਕੀ ਉਹ ਟ੍ਰੀਟਮੈਂਟ ਹੋ ਰਿਹਾ, ਕਿਸ ਤਰ੍ਹਾਂ ਜੀ?
ਐਕਚੁਅਲੀ ਕੱਲ੍ਹ C.I.D ਵਿਭਾਗ ਦੇ ਕੁਛ ਅਫਸਰ ਇੱਕ ਉੱਲੂ ਉਹਨਾਂ ਨੂੰ ਰਾਹ 'ਚ ਮਿਲਿਆ ਸੀਗਾ, ਲੈ ਕੇ ਸਾਡੇ ਕੋਲ ਆਇਆ ਸੀ, ਜਿਹੜਾ ਕਿ ਬਹੁਤ ਬੁਰੀ ਤਰ੍ਹਾਂ ਜ਼ਖਮੀ ਸੀਗਾ, ਖੂਨ ਦੇ ਨਾਲ ਲੱਥਪੱਥ ਸੀਗਾ। ਉਹਨਾਂ ਨੇ ਬੜੀ ਕੋਸ਼ਿਸ਼ ਕਰਕੇ ਉਹਨੂੰ ਸੰਭਾਲ ਕੇ ਸਾਡੇ ਕੋਲ ਲਿਆਏ। ਅਸੀਂ ਜਦੋਂ ਲਿਆ ਕੇ ਉਹਦਾ ਪੂਰਾ ਟ੍ਰੀਟਮੈਂਟ ਕੀਤਾ, ਮੱਲ੍ਹਮ ਪੱਟੀ, ਦਵਾਈ ਦਾਰੂ, ਉਹਨੂੰ ਖਾਣਾ ਖਿਲਾਇਆ। ਹੁਣ ਉਹਦੀ ਅੱਗੇ ਨਾਲੋਂ ਕਾਫੀ ਰਿਲੀਫ ਹੈਗੀ ਉਹਨੂੰ।
ਜੇ ਉਹਦੇ ਪੰਖ ਦੇ ਦੇਖੇ ਜੀ, ਕਹਿੰਦੇ ਹੱਡੀ ਟੁੱਟੀ ਆ, ਕੀ ਉਸ ਤਰ੍ਹਾਂ ਟ੍ਰੀਟਮੈਂਟ?
ਪੰਖ ਦੇ ਉਹਦੀ ਹੱਡੀ ਟੁੱਟੀ ਹੈਗੀ ਆ। ਅੱਜ ਸਾਡੇ ਹੱਡੀਆਂ ਦੇ ਡਾਕਟਰ ਨੂੰ ਅਸੀਂ ਬੁਲਾਇਆ ਹੈਗਾ ਵਾ, ਉਹ ਹੱਡੀ ਦਾ ਪਲਸਤਰ ਲਗਾਊਗਾ ਜੀ। ਪਰਮਾਤਮਾ ਕਰੇ 10-15 ਦਿਨਾਂ 'ਚ ਠੀਕ ਹੋ ਕੇ ਆਪਣੀ ਉਡਾਰੀ ਭਰਨ ਦੇ ਵਿੱਚ ਕਾਬਲ ਹੋ ਜਾਊਗਾ।
ਤੇ ਜੇਕਰ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਆ ਜਾਂ ਪੰਛੀ ਨੂੰ ਕਿਸ ਤਰ੍ਹਾਂ ਤੁਹਾਨੂੰ ਮਤਲਬ ਕੰਟੈਕਟ ਕਰਨ?
ਜਦੋਂ ਵੀ ਕੋਈ ਇੱਦਾਂ ਦੀ ਕਿਤੇ ਵੀ ਸਾਰੇ Punjab 'ਚ ਕਿਤੇ ਵੀ ਕੋਈ ਇੱਦਾਂ ਦੀ ਘਟਨਾ ਹੁੰਦੀ ਹੈਗੀ ਹੈ, ਕੋਈ ਪੰਛੀ ਘਾਇਲ ਹੋ ਜਾਂਦਾ, ਕੋਈ ਡੋਰ ਦੇ ਨਾਲ ਕੱਟ ਜਾਂਦਾ, ਜ਼ਿਆਦਾ ਡੋਰ ਨਾਲ ਹੀ ਪੰਛੀ ਕੱਟਦੇ ਹੈਗੇ ਆ। ਸਾਡਾ ਨੰਬਰ ਹੈਗਾ 9417001099, 9417001089। ਰੱਖ ਬਾਗ ਪੰਛੀ ਸੇਵਾ ਸੁਸਾਇਟੀ ਸਾਡਾ ਉੱਥੇ ਜਗ੍ਹਾ ਬਣੀ ਹੋਈ ਹੈਗੀ ਹੈ, ਜਦੋਂ ਮਰਜ਼ੀ ਆਓ, ਉੱਥੇ ਅਸੀਂ ਸਾਰੇ ਹੁੰਦੇ ਹਾਂ। ਸਾਡੇ ਲੱਡੂ ਭਾਜੀ ਵੀ ਉੱਥੇ ਬੜੀ ਸੇਵਾ ਕਰਦੇ ਹੈਗੇ ਆ ਔਰ ਹਮੇਸ਼ਾ ਸਾਰੀਆਂ ਦਵਾਈਆਂ ਵਗੈਰਾ ਦਾ ਹੀ ਇੰਤਜ਼ਾਮ ਕਰਦੇ ਆ।
ਤੁਹਾਡੇ ਇਸ ਸੰਸਥਾ ਦੇ ਨਾਲ ਕੋਈ ਰੈਸਕਿਊ ਵੈਨ ਵੀ ਹੈਗੀ ਆ ਜਾਂ ਕੁਛ ਐਸਾ ਇਸ ਤਰ੍ਹਾਂ ਦਾ?
ਨਹੀਂ, ਸਾਡੇ ਕੋਲ ਵੈਨ ਨਹੀਂ, ਸਾਡੇ ਕੋਲ ਸਾਰੇ ਆਪਣੇ ਪ੍ਰਾਈਵੇਟ ਕਨਵੇਂਸ ਹੈਗੀਆਂ ਵਾ। ਜਦੋਂ ਵੀ ਕੋਈ ਐਸੀ ਪ੍ਰੋਬਲਮ ਹੁੰਦੀ ਹੈਗੀ ਆ, ਅਸੀਂ ਫੌਰਨ ਸਾਡੇ ਜਿਹੜੇ ਟੀਮ ਦੇ ਸਦੱਸਿਆ ਉਹਨਾਂ 'ਚ ਬੜਾ ਜਜ਼ਬਾਤ ਆ, ਬਹੁਤ ਹੀ ਪੰਛੀਆਂ ਨੂੰ ਪਿਆਰ ਕਰਦੇ ਹੈਗੇ ਆ। ਉਹ ਕੋਈ ਕੰਮ ਕਾਰ ਸਾਰਾ ਛੱਡ ਕੇ ਇੱਕ ਟਾਈਮ ਉੱਥੇ ਪਹੁੰਚ ਜਾਂਦੇ ਆ ਔਰ ਪੰਛੀ ਨੂੰ ਅਸੀਂ ਜਿੱਡਾ ਮਰਜ਼ੀ ਉੱਚੇ ਤੋਂ ਉੱਚੇ ਪੰਛੀ ਫਸਿਆ ਹੋਵੇ, ਉੱਥੇ ਪਰਮਾਤਮਾ ਸਾਡੇ ਐਸੀ ਕਿਰਪਾ ਕਰਦੇ ਆ, ਅਸੀਂ ਛੁਡਾ ਕੇ ਲਿਆ ਕੇ ਉਹਦਾ ਪੂਰਾ ਇਲਾਜ ਕਰਦੇ ਹਾਂ।
C.I.D ਮੁਲਾਜ਼ਮ ਕੁਛ ਕਹਿਣਾ ਚਾਹੁੰਦੇ ਹੋ?
ਅਸੀਂ C.I.D ਮੁਲਾਜ਼ਮਾਂ ਦੇ ਬੜੇ ਆਭਾਰੀ ਹਾਂ, ਜਿਨ੍ਹਾਂ ਨੇ ਆਪਣਾ ਸਾਰਾ ਕੰਮ ਛੱਡ ਕੇ ਪੂਰੀ ਮਿਹਨਤ ਕਰਕੇ ਉੱਲੂ ਨੂੰ ਸਾਡੇ ਕੋਲ ਇੱਥੇ ਲੈ ਕੇ ਆਏ ਆ। ਭਗਵਾਨ ਉਹਨਾਂ ਨੂੰ ਜ਼ਰੂਰ ਇਸ ਦਾ ਆਸ਼ੀਰਵਾਦ ਦਊਗਾ। ਹੋਰ ਵੀ ਮੈਂ ਸਾਰੇ ਮੁਲਾਜ਼ਮਾਂ ਨੂੰ, ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ, ਸਮਾਜ ਲੋਕਾਂ ਨੂੰ ਇਹੋ ਅਪੀਲ ਕਰਦਾ ਮੈਂ, ਜਦੋਂ ਵੀ ਕਿਸੇ ਨੂੰ ਕੋਈ ਇੱਦਾਂ ਦਾ ਪੰਛੀ ਮਿਲੇ, ਉਹ ਤੁਰੰਤ ਸਾਡੇ ਕੋਲ ਲੈ ਕੇ ਆਵੇ ਤਾਂ ਕਿ ਉਹਦਾ ਆਪਾਂ ਇਲਾਜ ਕਰਕੇ ਉਹਨੂੰ ਉਡਾ ਦਈਏ।
ਮੈਂ C.I.D ਦਾ ਮੁਲਾਜ਼ਮ ਆ ਵੀ ਇਹ ਨਾ ਉੱਲੂ ਇੱਕ ਚਾਈਨਾ ਡੋਰ 'ਚ ਫਸਿਆ ਹੋਇਆ ਡਿੱਗਿਆ ਪਿਆ ਸੀ। ਮੈਂ ਡਿਊਟੀ ਤੇ ਅੱਜ ਜਾ ਰਿਹਾ ਸੀ ਰਾਤ, ਇਹ ਮੈਨੂੰ ਮਿਲ ਗਿਆ, ਮੈਂ ਇਹਨੂੰ ਸਾਂਭਿਆ। ਇਹਦੀ ਆ ਹੱਡੀ ਟੁੱਟੀ ਹੋਈ ਆ, ਇਹ ਲੈ ਕੇ ਆਇਆ ਜਿੰਦਾ ਗਾ। ਇਹ ਚਾਈਨਾ ਡੋਰ ਵਰਤਣ ਵਾਲਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਪੰਛੀਆਂ ਦਾ ਧਿਆਨ ਰੱਖੋ, ਇਹ ਵਿਚਾਰੇ ਮਰਦੇ ਆ ਇਹਨਾਂ ਨਾਲ। ਇਹਦੀ ਹੱਡੀ ਵੱਢੀ ਗਈ, ਜਿਹੜੇ ਨਾ ਇਹ ਉੱਡਣ ਤੋਂ ਨਾਕਾਮ ਹੋ ਗਿਆ। ਇਹ ਹੁਣ ਅਸੀਂ ਰੱਖ ਬਾਗ ਜਿਹੜੇ ਉਹ ਸਾਂਭਦੇ ਆ ਜਾਨਵਰਾਂ ਨੂੰ, ਉਹਨਾਂ ਦੇ ਹਵਾਲੇ ਕਰਨ ਜਾ ਰਹੇ ਹਾਂ ਜੀ।
ਤੇ ਸਰ, ਇਹ ਪੰਛੀ ਹੁਣ ਉੱਡ ਸਕਦਾ ਹੈ ਕਿ ਨਹੀਂ?
ਨਹੀਂ, ਇਹ ਉੱਡ ਨਹੀਂ ਸਕਦਾ ਸਰ। ਇਹਦੀ ਜਿਹੜੀ ਆ ਹੱਡੀ ਵੱਢੀ ਗਈ ਚਾਈਨਾ ਡੋਰ ਨਾਲ। ਇਹ ਚਾਈਨਾ ਡੋਰ ਨਾ ਵਰਤੋਂ, ਵਧੀਆ ਗੱਲ ਆ। ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਨਾ ਵਰਤੋ ਇਹ ਚਾਈਨਾ ਡੋਰ।
ਸਰ, ਦੇਖਿਆ ਜਾਵੇ ਤੁਸੀਂ ਇੱਕ ਸਰਕਾਰੀ ਜੋਬ ਵੀ ਹੈ ਤੁਹਾਡੀ, ਸਰਕਾਰੀ ਨੌਕਰੀ ਵੀ ਹੈ, ਲੇਕਿਨ ਇੱਕ ਇਨਸਾਨੀਅਤ ਵਰਤੀ ਹੈ ਤੁਸੀਂ, ਇੱਕ ਜੇ ਜਾਨਵਰ ਨੂੰ ਬਚਾਇਆ ਵੀ ਇਹ ਮਰ ਵੀ ਸਕਦਾ ਸੀ ਰਾਤ ਜੀ ਅਗਰ ਇਹਨੂੰ।
ਹਾਂਜੀ ਹਾਂ, ਜੇ ਰਾਹ ਤੇ ਪਿਆ ਰਹਿ ਜਾਂਦਾ ਮਰ ਜਾਣਾ ਸੀ ਜਾਂ ਕਿਸੇ ਕੁੱਤੇ ਬਿੱਲੇ ਨੇ ਖਾ ਲੈਣਾ ਸੀਗਾ ਜੀ। ਇਹਨੂੰ ਮੈਂ ਸਾਂਭਿਆ ਤੇ ਇਹ ਅੱਜ ਅਸੀਂ ਇਹਨਾਂ ਦੇ ਹਵਾਲੇ ਕਰਨ ਜਾ ਰਹੇ ਹਾਂ, ਨਹੀਂ ਤਾਂ ਇਹਨੇ ਮਰ ਜਾਣਾ ਸੀ ਵਿਚਾਰੇ ਨੇ।
ਸਰ, ਕਿੰਨਾ ਕੁ ਜ਼ਖਮੀ ਹੋਇਆ ਸਰ ਇਹ?
ਇਹ ਸਾਰੀ ਹੱਡੀ ਟੁੱਟ ਗਈ, ਆਹ ਫੰਗ ਦੀ ਹੱਡੀ ਟੁੱਟ ਗਈ, ਉੱਡਣ ਤੋਂ ਨਾਕਾਮ ਹੋ ਗਿਆ ਜੀ ਇਹ। ਆਹ ਦੇਖੋ ਜੀ।
ਸਰ, ਹੁਣ ਕਿਹਨਾਂ ਦੇ ਹਵਾਲੇ ਕਰ ਰਹੇ ਹੋ ਇਹ?
ਇਹ ਰੱਖ ਬਾਗ ਸੇਵਾ ਸਾਂਭਦੇ ਆ ਜੀ ਜਾਨਵਰਾਂ ਨੂੰ, ਉਹਨਾਂ ਦੇ ਹਵਾਲੇ ਕਰ ਰਹੇ ਆ ਜੀ।
ਠੀਕ ਹੈ। ਕਿਹੜੀ ਜਗ੍ਹਾ ਤੋਂ ਮਿਲਿਆ ਜੀ ਸਰ ਇਹ ਤੁਹਾਨੂੰ?
ਇਹ ਰਾਏਕੋਟ ਮੇਰਾ ਏਰੀਆ ਪੈਂਦਾ ਜੀ। ਰਾਤ ਮੈਂ ਗੱਡੀ ਲਈ ਜਾਂਦਾ ਸੀ, ਉੱਥੇ ਮਿਲਿਆ ਮੈਨੂੰ ਸੜਕ ਤੇ।
ਰਸਤੇ 'ਚ ਮਿਲਿਆ ਜੀ?
ਰਸਤੇ 'ਚ ਮਿਲਿਆ, ਹਾਂਜੀ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।